ਹੈਲੋ ਫਰੈਂਡਸ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜਾ ਗਲਾ ਆ ਅਗਲਾ ਕਿਵੇਂ ਮਤਲਬ ਅਟੈਚ ਕਰੀਦਾ ਹੈ ਆਪਣੇ ਸੂਟ ਦੇ ਨਾਲ। ਤੇ ਦੇਖੋ, ਅਸੀਂ ਗਲੇ ਨੂੰ ਪਹਿਲਾਂ ਪ੍ਰੈਸ ਕਰਕੇ ਤੇ ਸਿਲਾਈ ਕਰ ਲਈ ਹੋਈ ਆ। ਗਲਾ ਸਾਡਾ ਜਿਹੜਾ ਸਵੀਟ ਹਾਰਟ ਹੈ। ਤੇ ਹੁਣ ਅਸੀਂ ਇੱਥੇ ਦੇਖੋ ਜੀ, ਕੱਟ ਦੇ ਨਿਸ਼ਾਨ ਦੋਨਾਂ ਸਾਈਡਾਂ ਤੇ ਮੈਂ ਲਗਾਏ ਹੋਏ ਆ। 2.5 ਇੰਚ ਤੇ ਠੀਕ ਸੀਗਾ, ਉੱਥੇ ਰੱਖਿਆ ਸੀਗਾ। ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਓਨੇ ਤੇ ਨਿਸ਼ਾਨ ਲਗਾ ਲਓ। ਤੇ ਐਦਾਂ ਅਸੀਂ ਇਹਨੂੰ ਇੱਥੇ ਰੱਖ ਲੈਣਾ ਹੈ ਜੀ ਗਲੇ ਨੂੰ। ਐਦਾਂ ਰੱਖ ਕੇ ਤੇ ਮੈਂ ਵਿੱਚ ਵੀ ਕੱਟ ਲਾ ਕੇ ਤੇ ਨਿਸ਼ਾਨ ਲਗਾਇਆ ਹੋਇਆ। ਦੇਖੋ, ਤੁਹਾਨੂੰ ਦਿਖਦਾ ਹੀ ਹੋਏਗਾ, ਬਲੂ ਕਲਰ ਨਾਲ ਵਿੱਚ ਮੈਂ ਲਗਾਇਆ ਨਿਸ਼ਾਨ। ਇੱਥੋਂ ਤੇ ਇੱਥੋਂ ਅਸੀਂ ਪਿੰਨ ਦੇ ਨਾਲ ਅਟੈਚ ਕਰਾਂਗੇ, ਫਿਰ ਸਿਲਾਈ ਲਗਾਵਾਂਗੇ। ਦੇਖ ਲਓ। ਹਾਂਜੀ, ਅਸੀਂ ਇੱਥੇ ਗਲਾ ਆਪਣਾ ਰੱਖਿਆ ਹੋਇਆ ਆ। ਅਸੀਂ ਇੱਥੋਂ ਇਦਾਂ ਪਿੰਨ ਦੇ ਨਾਲ ਇਹਨੂੰ ਅਟੈਚ ਕਰ ਲੈਣਾ ਆ। ਆ ਦੇਖੋ, ਇਸ ਤਰ੍ਹਾਂ ਇਧਰੋਂ ਵੀ ਕਰ ਲੈਣਾ। ਇਸ ਤਰ੍ਹਾਂ ਹੀ ਅਸੀਂ ਪਿੰਨ ਜਿਹੜੀ ਇੱਧਰ ਵੀ ਲਗਾ ਦੇਣੀ ਆ। ਮਤਲਬ ਪੈਰ ਦੀ ਸਿਲਾਈ ਛੱਡ ਕੇ ਤੇ ਫਿਰ ਅਸੀਂ ਪਿੰਨ ਲਗਾਣੀ ਆ ਜੀ। ਇਧਰੋਂ ਅਸੀਂ ਐਵੇਂ ਕਰ ਲੈਣਾ ਆ ਤੇ ਸੈਂਟਰ ਦੇ ਵਿੱਚ ਵੀ ਲਗਾਵਾਂਗੇ ਇੱਕ ਪਿੰਨ, ਤਾਂ ਕਿ ਸਾਡਾ ਜਿਹੜਾ ਗਲਾ ਬਿਲਕੁਲ ਨਾ ਹਿੱਲੇ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੀ ਸਿਲਾਈ ਹੈ ਸਾਡੀ ਲੱਗ ਸਕੇ, ਗਲਾ ਇੱਧਰ ਉੱਧਰ ਬਿਲਕੁਲ ਨਾ ਜਾਵੇ। ਇਸ ਕਰਕੇ ਇੱਧਰ ਜਿਹੜੇ ਕਾਰਨਰ ਆ, ਇਹਨਾਂ ਤੇ ਵੀ ਅਸੀਂ ਇਦਾਂ ਕਰਕੇ ਪਿੰਨ ਨੂੰ ਅਟੈਚ ਕਰਾਂਗੇ। ਇਹ ਮੈਂ ਲਈਆਂ ਹੋਈਆਂ ਜੀ ਪੱਗ ਵਾਲੀਆਂ ਪਿੰਨਾਂ। ਤੁਹਾਡੇ ਕੋਲ ਤਰਪਾਈ ਵਾਲੀਆਂ ਸੂਈਆਂ ਹੈਗੀਆਂ, ਤੁਸੀਂ ਉਹਦੇ ਨਾਲ ਵੀ ਅਟੈਚ ਕਰ ਸਕਦੇ ਹੋ ਜੀ। ਇੱਕ ਪਿੰਨ ਅਸੀਂ ਇੱਧਰ ਲਗਾ ਲੈਣੀ ਆ। ਤੇ ਹੁਣ ਅਸੀਂ ਇਹਨੂੰ ਲਾਵਾਂਗੇ ਜੀ ਸਿਲਾਈ। ਸਿਲਾਈ ਲਾਉਣੀ ਹੈ ਜੀ ਅਸੀਂ ਇਦਾਂ ਕੱਪੜੇ ਦੇ ਉੱਪਰ ਉੱਪਰ ਲਾਉਣੀ ਹੈ, ਬੁਕਰਮ ਦੇ ਉੱਪਰ ਨਹੀਂ ਸਿਲਾਈ ਆਣੀ ਚਾਹੀਦੀ। ਇਦਾਂ ਅਸੀਂ ਸਿਲਾਈ ਲਗਾਵਾਂਗੇ। ਕਾਰਨਰ ਤੇ ਆਣ ਕੇ ਮਸ਼ੀਨ ਨੂੰ ਬੰਦ ਕਰ ਦੇਣਾ ਜੀ। ਵਿੱਚ ਸੂਈ ਨੂੰ ਇਦਾਂ ਲਗਾ ਕੇ ਫਿਰ ਅਸੀਂ ਇਦਾਂ ਸਾਈਡ ਨੂੰ ਕਰਕੇ ਤੇ ਜਿਹੜੀ ਇਹਦੀ ਸ਼ੇਪ ਆ ਗਲੇ ਦੀ ਉਹ ਦਵਾਂਗੇ। ਫਿਰ ਐਵੇਂ ਕਰਾਂਗੇ, ਫਿਰ ਅਸੀਂ ਇਹਨੂੰ ਐਵੇਂ ਕਰ ਲਾਂਗੇ। ਮਤਲਬ ਜਿੱਥੇ ਸਾਡਾ ਕਾਰਨਰ ਆਉਂਦਾ, ਉੱਥੇ ਅਸੀਂ ਜਿਹੜੀ ਸੂਈ ਆ ਉਹਨੂੰ ਸਟਾਪ ਕਰਕੇ ਹੀ ਫਿਰ ਅੱਗੇ ਸਿਲਾਈ ਜਿਹੜੀ ਸਟਾਰਟ ਕਰਾਂਗੇ। ਹਾਂਜੀ, ਸਿਲਾਈ ਅਸੀਂ ਲਗਾ ਲਈ ਹੋਈ ਹੈ ਤੇ ਹੁਣ ਅਸੀਂ ਗਲੇ ਦੀ ਕਟਿੰਗ ਵੀ ਐਵੇਂ ਹੀ ਕਰਨੀ ਹੈ ਜੀ। ਜਿੱਥੇ ਅਸੀਂ ਜਿੱਥੇ ਸਿਲਾਈ ਲਗਾਈ ਹੋਈ ਹੈ ਜੀ, ਉੱਤੋਂ ਵੀ ਪੈਰ ਛੱਡ ਕੇ ਤੇ ਫਿਰ ਅਸੀਂ ਇਹਦੀ ਕਟਿੰਗ ਜਿਹੜੀ ਕਰਨੀ ਹੈ। ਇਸ ਤਰ੍ਹਾਂ ਕਟਿੰਗ ਕਰਕੇ ਤੇ ਇੱਥੇ ਅਸੀਂ ਆਪਣੇ ਤੇ ਦੇਖੋ ਜੀ, ਸਾਡਾ ਗਲਾ ਬਣ ਕੇ ਬਿਲਕੁਲ ਰੈਡੀ ਹੈ ਜੀ। ਬਹੁਤ ਹੀ ਈਜ਼ੀ ਢੰਗ ਦੇ ਨਾਲ ਤੁਸੀਂ ਗਲਾ ਬਣਾ ਸਕਦੇ ਹੋ। ਇੱਥੇ ਇੱਥੇ ਬਿਲਕੁਲ ਸਿਲਾਈ ਲਗਾ ਦੇਣੀ ਹੈ ਬਾਰ-ਬਾਰ ਤੇ ਹੋਰ ਵੀ ਜ਼ਿਆਦਾ ਗ੍ਰੇਸ ਆ ਜਾਊਗੀ। ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।